ਜੋ ਅੱਜ ਲੰਗਰ ਲਗਾਇਆ ਗਿਆ ਵਾ ਦੁੱਧ ਦਾ, ਸ਼ਰਧਾਈ ਦਾ, ਇੱਥੇ ਨਵੇਂ ਸਾਲ ਦੇ ਅਵਸਰ ਤੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ, ਸਰਪੰਚ ਪਿੰਡ ਭਿਖਾਰੀਵਾਲ, ਤੇ ਸੰਗਤ ਵੱਲੋਂ ਮੰਨ ਲਓ ਜਿਹੜਾ ਮੰਨ ਲਓ ਲੰਗਰ ਲਾਇਆ ਗਿਆ ਹੈ, ਦੁੱਧ ਦੀ ਸੇਵਾ ਲਾਈ ਗਈ ਹੈ, ਤੇ ਇਹ ਵੱਡੇ ਦਿਨ ਦੀਆਂ ਵੀ ਤੇ ਨਾਲੇ ਮੈਂ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ, ਲੱਖ ਲੱਖ ਵਧਾਈਆਂ ਹੋਣ।
ਜੀ ਹੈਗਾ ਜੀ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਸਾਰੇ ਧਰਮਾਂ ਵੱਲੋਂ ਮੰਨ ਲਓ ਸਾਰਿਆਂ ਨੂੰ ਲੰਗਰ ਲਾਇਆ ਜਾਂਦਾ ਵੀ, ਕ੍ਰਿਸਚਨ ਭਾਈਚਾਰੇ ਵੱਲੋਂ ਵੀ ਬਹੁਤ ਬਹੁਤ ਲੱਖ ਲੱਖ ਇਹਨਾਂ ਨੂੰ ਵਧਾਈ ਦਿੰਦਾ ਜੀ। ਇਹ ਲੰਗਰ ਹਰ ਸਾਲ ਦੇ ਤਰ੍ਹਾਂ ਦੀ ਲਾਉਂਦੇ ਆ।
ਤੇ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਪਿੰਡ ਵਾਸੀਆਂ ਨੂੰ ਨਵੇਂ ਸਾਲ ਦੇ ਅਵਸਰ ਤੇ?
ਮੈਂ ਪਿੰਡ ਵਾਸੀਆਂ ਦਾ ਵੀ, ਸਾਰਿਆਂ ਦਾ, ਪਰਿਵਾਰਾਂ ਦਾ ਵੀ ਲੱਖ ਲੱਖ ਧੰਨਵਾਦ ਕਰਨਾ ਵੀ ਨਵੇਂ ਸਾਲ ਦੀਆਂ ਮੁਬਾਰਕਾਂ ਦੇਣਾ ਤੇ ਦੇਸ਼ ਵਾਸੀਆਂ ਨੂੰ ਵੀ ਸਾਰਿਆਂ ਨੂੰ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਵੀ ਨਸ਼ਿਆਂ ਤੋਂ ਰਹਿਤ ਰਹੋ ਤੇ ਖੇਡੋ, ਖੇਡਾਂ ਵੱਲ ਪ੍ਰੇਰਿਤ ਹੋ ਤੇ ਮੰਨ ਲਓ ਪੜ੍ਹੋ ਲਿਖੋ ਤੇ ਨੌਕਰੀਆਂ ਤੇ ਲੱਗੋ।
ਠੀਕ ਠੀਕ।
ਸਟਾਰਟ।
ਹਾਂਜੀ।
ਮੇਰਾ ਨਾਮ ਗੁਰਦੀਪ ਸਿੰਘ ਆ, ਪਿੰਡ ਭਿਖਾਰੀਵਾਲ ਦਾ ਰਹਿਣ ਵਾਲਾ ਵਾਂ। ਅੱਜ ਸਾਡੇ ਪਰੇ ਪੂਰੇ ਮਸੀਹ ਭਾਈਚਾਰੇ ਵੱਲੋਂ ਇਹ ਪਿੰਡ ਦੇ ਵੱਲੋਂ ਲੰਗਰ ਲਗਾਇਆ ਗਿਆ ਵਾ, ਤੋ ਸਾਰੇ ਭਾਈਚਾਰੇ ਨੂੰ ਔਰ ਮਸੀਹ ਨੂੰ, ਕਿਸੇ ਵੀ ਧਰਮ ਨੂੰ ਨਹੀਂ, ਆਪਾਂ ਵੀ ਸਾਰਿਆਂ ਧਰਮਾਂ ਨੂੰ ਇਕੱਠਿਆਂ ਕਰਕੇ ਲੰਬਰ ਲੰਗਰ ਲਗਾਇਆ। ਕੋਈ ਵੀ ਇੱਥੇ ਆ ਕੇ ਖਾ ਸਕਦਾ ਹੈ, ਪੀ ਸਕਦਾ ਹੈ ਲੰਗਰ।
ਜੀ, ਇਹ ਮਤਲਬ ਇਹ ਸਾਲ ਬਾਅਦ ਲੰਗਰ ਲਾਉਂਦੇ ਕਿ ਜਾਂ ਸਾਲ ਦੇ ਵਿੱਚ ਹੋਰ ਵੀ ਕੋਈ ਕੋਈ ਦਿਨ ਤਿਉਹਾਰ ਆਵੇ ਤੇ?
ਨਹੀਂ ਜੀ, ਜਦੋਂ ਹਰ ਸਾਲ ਦੇ ਸਾਲ ਨਵਾਂ ਨਿਊ ਈਅਰ, ਹੈਪੀ ਨਿਊ ਈਅਰ ਆਉਂਦਾ ਵਾ ਜਾਂ ਕ੍ਰਿਸਮਸ ਡੇ ਆਉਂਦਾ ਵਾ, ਆਪਾਂ ਹਰ ਦੇ ਸਾਲ ਦੇ ਸਾਲ ਸੈਲੀਬ੍ਰੇਟ ਕਰਦੇ ਹਾਂ।
ਜੀ।
ਹਾਂਜੀ ਜੀ, ਕੋਈ ਵੀ ਧਰਮ ਦਾ ਹੋਵੇ ਲੰਗਰ ਆਪਾਂ ਜ਼ਰੂਰ ਲਗਾਉਂਦੇ ਹਾਂ, ਕਿਉਂਕਿ ਆਪਾਂ ਹਰ ਕਿਸੇ ਨੂੰ ਧਰਮ ਨੂੰ ਸੈਲੀਬ੍ਰੇਟ ਕਰਦੇ ਹਾਂ। ਅਸੀਂ ਇਹੀ ਮੈਸੇਜ ਚੋਂ ਕਰਨਾ ਚਾਹੁੰਦੇ ਹਾਂ ਕਿ ਦੀ- ਮ- ਕਰੋ ਨਾ ਕਰੋ, ਕੀ ਇਹਨੂੰ ਕਹਿੰਦੇ ਨੇ, ਲੜਾਈਆਂ ਝਗੜੇ ਜਾਂ ਕੋਈ ਵੀ ਗੱਲਬਾਤ, ਕਿਸੇ ਦੇ ਧਰਮ ਬਾਰੇ ਮਾੜੀ ਨਾ ਕਹੋ। ਸਾਰੇ ਧਰਮਾਂ ਨਾਲ ਲਗਾਵ ਰੱਖੋ ਔਰ ਸਾਰਿਆਂ ਨਾਲ ਮੇਲ ਮਿਲਾਪ ਕਰੋ।
ਇੱਕ ਯੂਥ ਅ, ਨੌਜਵਾਨ ਹੋਣ ਦੇ ਨਾਤੇ ਆਪਣੇ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਆਪਣੀਆਂ ਖੇਡਾਂ ਵੱਲ ਵਧੋ, ਆਪਣੇ ਕੰਮਕਾਰ ਵੱਲ ਵਧੋ, ਨਸ਼ਿਆਂ ਤੋਂ ਦੂਰ ਰਹੋ।
ਯੋਜਨਾ ਖੁਦਾ ਦੀ ਲੋਕਾਂ ਲਈ, ਇਹ ਯੋਜਨਾ ਖੁਦਾ ਦੀ ਲੋਕਾਂ ਲਈ।